ਸਰਕਾਰੀ ਕਾਲਜ ਕਰਮਸਰ ਵਿਖੇ ਡਾਕਟਰ ਇਰਫਾਨ ਫਾਰੂਕੀ ਦੇ ਨਾਲ ਡਾਕਟਰ ਸ਼ਰਨਜੀਤ ਕੌਰ ਪਰਮਾਰ ਨੇ ਵਿਸ਼ੇਸ਼ ਮੁਲਾਕਾਤ ਕੀਤੀ। ਇਸ ਮੌਕੇ ਦੋਵਾਂ ਪ੍ਰਿੰਸੀਪਲਾਂ ਨੇ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਤਹਿਤ ਕਰਵਾਏ ਜਾ ਰਹੇ ਕੋਰਸਾਂ ਸੰਬੰਧੀ ਵਿਸਥਾਰ ਵਿੱਚ ਵਿਚਾਰ ਚਰਚਾ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਇਰਫਾਨ ਫਾਰੂਕੀ ਅਤੇ ਡਾਕਟਰ ਪਰਮਾਰ ਨੇ ਕਿਹਾ ਕਿ ਅਜਿਹੇ ਕੋਰਸ ਵਿਦਿਆਰਥੀਆਂ ਦੇ ਫਿਊਚਰ ਵਿੱਚ ਬਹੁਤ ਹੀ ਕੰਮ ਆਉਣ ਵਾਲੇ ਹੁੰਦੇ ਹਨ ਅਤੇ ਵਿਦਿਆਰਥੀ ਸਵੈ ਰੋਜ਼ਗਾਰ ਹੋ ਕੇ ਆਪਣਾ ਕਿੱਤਾ ਸ਼ੁਰੂ ਕਰਕੇ ਆਪਣਾ ਅਤੇ ਆਪਣੇ ਘਰ ਵਾਲਿਆਂ ਦਾ ਪੇਟ ਪਾਲ ਸਕਦੇ ਹਨ। ਉਹਨਾਂ ਸਰਕਾਰ ਦੇ ਇਸ ਇਨੀਸ਼ੀਏਟਿਵ ਨੂੰ ਬਹੁਤ ਸਰਾਹਿਆ ਅਤੇ ਵਿਦਿਆਰਥੀਆਂ ਨੂੰ ਅਪੀਲ ਕੀਤੀ ਕਿ ਉਹ ਜੀ। ਪ੍ਰਿੰਸੀਪਲ ਸਾਹਿਬ, ਅੱਜ ਥੋੜਾ ਦੱਸੋਗੇ, ਮੈਮ ਆਏ ਆ, ਵਿਜ਼ਿਟ ਕੀਤਾ ਹੈ ਔਰ ਕੀ ਪ੍ਰੋਗਰਾਮ ਸੀਗਾ, ਕੀ ਡਿਸਕਸ਼ਨ ਹੋਇਆ ਜੀ?
ਮੈਂ ਸਭ ਤੋਂ ਪਹਿਲਾਂ ਸੈਂਟਰ ਗਵਰਨਮੈਂਟ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਜਿਹੜਾ ਇਹ ਪ੍ਰਾਈਮ ਮਿਨਿਸਟਰ KYB ਚਲਾਇਆ ਹੈ, ਯਾਨੀ ਕਿ ਮਿਨਿਸਟਰੀ ਆਫ ਸਕਿੱਲ ਡਿਵੈਲਪਮੈਂਟ ਦੇ ਵੱਲੋਂ। ਔਰ ਇਹ ਕੋਰਸਿਸ ਜਿਹੜੇ ਹਨ, ਮੇਰੇ ਖਿਆਲ ਦੇ ਵਿੱਚ 798 ਕੋਰਸਿਸ ਇਸ ਦੇ ਵਿੱਚ ਹਨ। ਔਰ ਇਹ ਕੋਰਸਿਸ ਦੇ ਬਾਰੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਬੜੀ ਖੁਸ਼ੀ ਹੋਈ ਔਰ ਉਸ ਦੇ ਬਾਰੇ ਮੈਂ ਮੈਡਮ ਸ਼ਰਨ ਪ੍ਰਿੰਸੀਪਲ ਸਾਹਿਬਾਨ ਜਿਹੜੇ ਹਨ ਗਵਰਨਮੈਂਟ ਕਾਲਜ ਰਾਏਕੋਟ, ਉਹਨਾਂ ਨਾਲ ਵੀ ਡਿਸਕਸ ਕੀਤੀ ਔਰ ਇਸ ਤੋਂ ਇਲਾਵਾ ਮੈਡਮ ਸ਼ਸ਼ੀ ਬਾਲਾ ਉਰਮਲ ਟਾਂਡਾ ਜੋ ਹਨ, ਉਹਨਾਂ ਨਾਲ ਵੀ ਗੱਲਬਾਤ ਮੇਰੀ ਹੋਈ। ਔਰ ਇਹ ਕੋਰਸਿਸ ਦਾ ਫਾਇਦਾ ਇਹੀ ਹੈ ਕਿ ਸਰਟੀਫਿਕੇਟ ਕੋਰਸਿਸ ਨੇ ਔਰ ਉਹ ਕੋਰਸਿਸ ਨੇ ਕਿ ਜਿਹੜੇ ਕਿ ਅੱਜ ਦੀ ਜ਼ਰੂਰਤ ਨੇ ਕਿ ਬੱਚਿਆਂ ਨੂੰ ਅਗਰ ਜੀ ਇਹ ਜਿਹੜੇ ਆਪਣੇ ਕੋਰਸਿਸ ਦਿੱਤੇ ਗਏ ਨੇ PM ਯਾਨੀ ਕਿ ਪ੍ਰਾਈਮ ਮਿਨਿਸਟਰ ਕੌਸ਼ਲ ਜਿਹੜਾ ਵਿਕਾਸ ਵੱਲੋਂ, ਮਿਨਿਸਟਰੀ ਆਫ ਸਕਿੱਲ ਡਿਵੈਲਪਮੈਂਟ ਵੱਲੋਂ, ਔਰ ਇਹ ਮੇਰੇ ਖਿਆਲ 'ਚ 798 ਕੋਰਸਿਸ ਮੈਨੇ ਜੋ ਮੇਰੀ ਨਿਗਾਹ ਪਈ ਹੈ ਉਹ ਹਨ।
ਕੌਸ਼ਲ ਵਿਕਾਸ।
ਔਰ ਇਹ ਕੋਰਸਿਸ ਜਿਹੜੇ ਹਨ ਸਰਟੀਫਿਕੇਟ ਕੋਰਸਿਸ ਨੇ ਔਰ ਜ਼ਿਆਦਾਤਰ ਇਸ ਦੇ ਵਿੱਚ ਪਲੱਸ 2 ਲੈਵਲ ਦੇ ਕੋਰਸਿਸ ਹਨ, ਹੋਰ ਟੈਕਨੀਕਲ ਵੀ ਹੈ ਐਲੀਜੀਬਿਲਟੀ, ਲੇਕਿਨ ਮੇਨ ਵਜ੍ਹਾ ਇਹ ਹੈ ਕਿ ਇਸ ਦੇ ਨਾਲ ਬੱਚਿਆਂ ਨੂੰ ਬੜੀ ਹੀ ਜਲਦੀ ਕੁਇਕ ਇੰਪਲੋਇਮੈਂਟ ਮਿਲੇਗੀ। ਮੈਂ ਜਿਵੇਂ ਮੇਰੇ ਸਾਹਮਣੇ ਦੇਖ ਰਿਹਾ, ਮੈਂ ਤਿੰਨ ਕੋਰਸਿਸ ਮੈਂ ਤੁਹਾਨੂੰ ਸਟਾਰਟਿੰਗ ਦਿਖਾਣਾ ਹੈ ਕਿ airline cargo assistant, airline baggage handler, airline customer service executive। ਇਹ ਜਿਵੇਂ ਇੱਕ ਹੀ ਸਟਰੀਮ ਦੇ ਤਿੰਨ ਕੋਰਸਿਸ ਨੇ। ਜਿਵੇਂ ਹੁਣ ਨਵੇਂ ਏਅਰਪੋਰਟ ਸਟਾਰਟ ਹੋ ਰਹੇ ਹੈ ਪੰਜਾਬ ਦੇ ਵਿੱਚ, ਹਲਵਾਰੇ ਦੇ ਵਿੱਚ, ਉੱਥੇ ਇਹ ਚੀਜ਼ਾਂ ਦੀ ਲੋੜ ਪਏਗੀ ਇੰਪਲੋਇਮੈਂਟ ਦੀ ਔਰ ਇਸ ਤਰ੍ਹਾਂ ਦੇ। ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਬਿਊਟੀ ਐਂਡ ਵੈਲਨੈਸ ਦੇ ਵਿੱਚ ਹਨ ਜਾਂ ਇਹ ਕਹਿ ਲਓ ਕਿ ਜਿਹੜੇ ਮੈਡੀਕਲ ਟੈਕਨੀਸ਼ੀਅਨਸ ਨੇ ਉਹਨਾਂ ਵਾਸਤੇ, ਯਾਨੀ ਕਿ ਇਹ ਕੋਰਸਿਸ ਕਰਨ ਨਾਲ ਬੱਚੇ ਬੇਰੋਜ਼ਗਾਰ ਨਹੀਂ ਰਹਿ ਸਕਦੇ ਔਰ ਇਸ ਦੀ ਸਖਤ ਜ਼ਰੂਰਤ ਹੈ ਸਾਡੇ ਪੰਜਾਬ ਨੂੰ। ਔਰ ਜਿਸ ਦੇ ਬਾਰੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਕੰਪਨੀ ਦਾ ਜਿਹੜੇ ਕਿ ਜਿਹੜੀ ਇੰਡੀਆ ਗੌਰਮੈਂਟ ਦੇ ਨਾਲ ਜਿਨ੍ਹਾਂ ਨੇ ਕੋਲੈਬੋਰੇਸ਼ਨ ਕੀਤੀ ਹੋਈ ਹੈ ਔਰ ਇਹ ਗੌਰਮੈਂਟ ਕਾਲਜਸ ਦੇ ਵਿੱਚ ਜੋ ਪ੍ਰੈਫਰ ਕਰ ਰਹੇ ਨੇ ਖੋਲ੍ਹਣ ਨੂੰ, ਤੇ ਜਿਸ ਕਰਕੇ ਇਸ ਬਾਰੇ ਮੈਂ ਬਹੁਤ ਹੀ ਸੈਂਟਰ ਗੌਰਮੈਂਟ ਦਾ ਵੀ, ਪੰਜਾਬ ਸਰਕਾਰ ਦਾ ਵੀ, ਕਿ ਉਹਨਾਂ ਨੇ ਸਾਨੂੰ ਇਹ ਇਸ ਵੱਲ ਜਾਣ ਲਈ ਜੋ ਹੈ ਇਜਾਜ਼ਤ ਦੇ ਰਹੇ ਨੇ, ਤੇ ਨਾਲ ਹੀ ਜਿਹੜੀ ਫਰਮ ਹੈ ਜਿਨ੍ਹਾਂ ਨੂੰ ਪੰਜਾਬ ਦਿੱਤਾ ਹੈ ਸਟੇਟ, ਉਹਨਾਂ ਦਾ ਵੀ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਜੋ ਹੈ ਇਹ ਕੋਰਸਿਸ ਸ਼ੁਰੂ ਕਰਨ ਵਾਸਤੇ ਤਰਜੀਹ ਦਿੱਤੀ ਹੈ। ਔਰ ਨਾਲ ਹੀ ਮੈਂ ਮੈਡਮ ਦਾ welcome ਕਰਦਾ ਹਾਂ ਕਿ ਸਾਡੇ ਕਾਲਜ ਪਹਿਲੀ ਵਾਰ ਆਏ ਹਨ ਔਰ ਜਿਸ ਨਾਲ ਸਾਡੇ ਅੰਦਰ, ਸਾਡੇ ਸਟਾਫ ਦੇ ਅੰਦਰ, ਸਾਡੇ ਬੱਚਿਆਂ ਦੇ ਅੰਦਰ ਉਤਸ਼ਾਹ ਪੈਦਾ ਹੁੰਦਾ ਹੈ ਕਿ ਜਦੋਂ ਇੱਕ ਦੂਜੇ ਕਾਲਜਿਸ ਦੇ ਪ੍ਰਿੰਸੀਪਲਸ ਇੱਕ ਦੂਜੇ ਨਾਲ ਇੰਟਰੈਕਟ ਹੁੰਦੇ ਹਨ ਤਾਂ ਬਹੁਤ ਸਾਰੀਆਂ ਇੰਟਰਨਲ ਪ੍ਰੋਬਲਮਸ ਜਿਹੜੀਆਂ ਹਨ ਉਹ ਸੋਲਵ ਹੋ ਜਾਂਦੀਆਂ ਹਨ ਔਰ ਆਪਸ ਦੇ ਵਿੱਚ ਨਿਗੋਸ਼ੀਏਸ਼ਨ ਕਰਕੇ ਜੋ ਹਨ ਉਹ ਪ੍ਰੋਬਲਮ ਨੂੰ ਅਸੀਂ ਦੂਰ ਕਰ ਸਕਦੇ ਹਾਂ। ਔਰ ਮੈਂ ਮੈਡਮ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਇਸ ਕਾਲਜ ਦੇ ਵਿੱਚ ਇਹਨਾਂ ਨੇ ਆਪਣੇ ਚਰਨ ਪਾਏ।
ਜੀ ਮੈਮ, ਥੋੜ੍ਹਾ ਦੱਸੋਗੇ ਅੱਜ ਤੁਹਾਡੇ ਵਿਜ਼ਿਟ ਦਾ ਉਰੇ ਕੀ ਕਾਰਨ ਸੀਗਾ ਔਰ ਕਿਵੇਂ ਰਿਹਾ?
ਜੀ, ਮੈਂ doctor Sharanjit, principal, government college Raikot. ਬਿਲਕੁਲ, ਮੈਨੂੰ ਅੱਜ ਬੜਾ ਅੱਛਾ ਲੱਗਾ ਇੱਥੇ ਆ ਕੇ। ਮੈਂ ਕਰਮਸਰ ਕਾਲਜ ਆਪਣਾ ਡਾਕਟਰ ਇਰਫਾਨ ਜੀ ਕੋਲ ਪਹੁੰਚੀ ਹਾਂ। ਸੋ ਜੋ ਵੀ ਕੋਰਸਿਸ ਬਾਰੇ ਮੈਨੂੰ ਸਰ ਨੇ ਗੱਲ ਕੀਤੀ ਫੋਨ ਤੇ, ਆਈਆਈਸੀ ਦੇ ਨਾਲ ਰਿਲੇਟਡ ਜਿੰਨੇ ਵੀ ਕੋਰਸਿਸ ਬੱਚਿਆਂ ਦੇ ਲਈ ਫ੍ਰੀ ਆਫ ਕਾਸਟ ਕਰਵਾਉਂਦੇ ਨੇ, ਪਹਿਲਾਂ ਤਾਂ ਉਹਦੇ ਲਈ ਮੈਂ ਬਹੁਤ ਹੀ ਥੈਂਕਫੁਲ ਹਾਂ। ਔਰ ਮੈਨੂੰ ਬੜਾ ਹੀ ਅੱਛਾ ਲੱਗਾ ਹੈ ਕਿ ਰੂਰਲ ਏਰੀਆ ਦੇ ਬੱਚੇ ਜੇ ਫ੍ਰੀ ਆਫ ਕਾਸਟ ਇੰਨੇ ਵਧੀਆ ਕੋਰਸਿਸ ਕਰਕੇ ਕੁਝ ਆਪਣੇ ਬਣ ਜਾਂਦੇ ਨੇ ਜ਼ਿੰਦਗੀ ਵਿੱਚ, ਆਪਣਾ ਰੁਜ਼ਗਾਰ ਕਮਾਉਣ ਦੇ ਕਾਬਿਲ ਹੋ ਜਾਂਦੇ ਨੇ, ਤੇ ਇਸ ਤੋਂ ਵੱਡਾ ਪੁੰਨ ਕੋਈ ਨਹੀਂ ਹੈ ਔਰ ਕੰਟਰੀਬਿਊਸ਼ਨ ਕੋਈ ਨਹੀਂ ਹੈ। ਸੋ ਮੈਂ ਥੈਂਕਫੁਲ ਵੀ ਹਾਂ ਡਾਕਟਰ ਇਰਫਾਨ ਜੀ ਦੇ ਵੀ, ਜਿਨ੍ਹਾਂ ਨੇ ਮੈਨੂੰ ਵੀ ਇਹਦੇ ਵਿੱਚ ਇਨਵੋਲਵ ਕੀਤਾ ਤੇ ਮੇਰੇ ਬੱਚਿਆਂ ਦੇ ਲਈ ਵੀ ਇਹਨਾਂ ਨੇ ਸੋਚਿਆ। ਸੋ ਮੈਂ ਬਹੁਤ ਖੁਸ਼ ਹਾਂ ਔਰ ਇੰਨੀ ਵੱਡੀ ਲਿਸਟ ਮੈਂ ਪੜ੍ਹੀ ਹੈ ਕੋਰਸਿਸ ਦੀ ਕਿ ਕਮਾਲ ਹੀ ਹੈ ਕਿ ਕੁਝ ਵੀ ਚੀਜ਼ ਛੱਡੀ ਨਹੀਂ ਹੈ ਕਿ ਜਿਸ ਦੇ ਨਾਲ ਬੱਚੇ ਦੀ ਸਕਿੱਲ ਡਿਵੈਲਪਮੈਂਟ ਤਾਂ ਹੁੰਦੀ ਹੈ, ਨਾਲ ਉਹ ਰੋਜ਼ਗਾਰ ਵੀ ਆਪਣਾ ਕਮਾ ਸਕਦਾ ਹੈ। ਔਰ ਸਾਨੂੰ ਸਿਰਫ ਕੀ ਕਰਨਾ ਹੈ, ਆਪਣਾ ਇਨਫਰਾਸਟ੍ਰਕਚਰ ਦੇਣਾ ਹੈ ਕਾਲਜ ਦਾ, ਰੂਮਸ ਦੇਣੇ ਨੇ ਅਵੇਲੇਬਲ, ਜੋ ਕਿ ਸਾਡੇ ਕੋਲ ਆਲਰੇਡੀ ਹੁੰਦੇ ਨੇ। ਸੋ ਮੈਂ ਬਹੁਤ ਖੁਸ਼ ਹਾਂ ਔਰ ਉਮੀਦ ਕਰਦੀ ਹਾਂ ਕਿ ਮੇਰੇ ਕਾਲਜ ਦੇ ਬੱਚੇ ਇਹਨਾਂ ਤੋਂ ਭਰਪੂਰ ਫਾਇਦਾ ਉਠਾਉਣਗੇ। Thank you so
ma'am, ਤੁਹਾਡੇ ਵਾਂਗੂ ਜਿਹੜੇ ਹੋਰ ਪ੍ਰਿੰਸੀਪਲਸ ਹੈ, ਉਹਨਾਂ ਨੂੰ ਸੁਜੈਸਟ ਕਰੋਗੇ ਕਿ ਇਹ ਕੋਰਸ ਚਲਾਉਣ ਉਹ ਆਪਣੇ ਕਾਲਜਸ ਦੇ ਵਿੱਚ?
ਬਿਲਕੁਲ ਸੁਜੈਸਟ ਕਰਾਂਗੀ, ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਸੈਲਫ ਫਾਈਨਾਂਸ ਨਾਲ ਚਲਾਉਂਦੇ ਹਾਂ ਤਾਂ ਤਕਰੀਬਨ ਸਾਡੇ ਖਰਚੇ ਇੰਨੇ ਆ ਜਾਂਦੇ ਆ ਕਿ ਕਰ ਨਹੀਂ ਪਾਉਂਦੇ ਅਸੀਂ, ਕਿਉਂਕਿ ਸਾਨੂੰ ਆਪ ਨੂੰ ਫੈਕਲਟੀਜ਼ ਰੱਖਣੀਆਂ ਪੈਂਦੀਆਂ, ਫੈਕਲਟੀ ਮਤਲਬ ਚਲਾਉਣ ਦੇ ਲਈ ਟੀਚਰਸ ਰੱਖਣੇ ਪੈਂਦੇ ਹੈ ਔਰ ਪੂਰਾ ਉਹਦਾ ਸਮਾਨ ਪੂਰਾ ਕਰਨਾ ਪੈਂਦਾ। ਜਿਵੇਂ ਕੰਪਿਊਟਰ ਦਾ ਇੱਕ ਕੋਰਸ ਕਰਨਾ ਤਾਂ ਸਾਨੂੰ ਕੰਪਿਊਟਰ ਲੈਣੇ ਪੈਣਗੇ। ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਕਈ ਵਾਰੀ ਰੁਕਾਵਟ ਬਣ ਜਾਂਦੀਆਂ। ਅਸੀਂ ਚਾਹੁੰਦੇ ਤਾਂ ਹੁੰਦੇ ਹਾਂ ਕਿ ਕਰ ਲਈਏ, ਲੇਕਿਨ ਮੈਨੂੰ ਲੱਗਦਾ ਕਿ ਜੋ ਇਹ ਇੱਕ ਆਈਆਈਸੀ ਕਰ ਰਿਹਾ ਕੰਮ, ਤੇ ਇਹ ਮਾਰਵਲਸ ਜੌਬ ਹੈ ਇਹਨਾਂ ਦੀ ਕਿ ਬੱਚੇ ਫ੍ਰੀ ਆਫ ਕਾਸਟ ਪੜ੍ਹਦੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿਉਂਕਿ ਰੂਰਲ ਏਰੀਆ ਦੇ ਬੱਚੇ ਇੰਨਾ ਬਹੁਤਾ ਪੈਸਾ ਖਰਚਦੇ ਨਹੀਂ ਹੈ। ਸੋ ਮੈਂ thanks ਕਰਨਾ ਚਾਹੁੰਦੀ ਹਾਂ।
Thank you.